ਪਰ ਅਸੀਂ ਹੁਣ ਜਿੱਥੇ ਖੜੇ ਆ, ਇਹ ਕੁੰਬੜਾ ਤੋਂ ਲੈ ਕੇ ਜਿਹੜੀ ਰੋਡ ਹੈਗੀ ਆ, ਬਾਬਾ ਵਾਈਟ ਹਾਊਸ ਨੂੰ ਜਾਂਦੀ ਹੈਗੀ ਆ, ਇਹ ਰੋਡ ਪਹਿਲਾਂ ਕਾਰਪੋਰੇਸ਼ਨ ਕੋਲ ਸੀ। ਉਸ ਤੋਂ ਬਾਅਦ ਡੇਢ ਸਾਲ ਪਹਿਲਾਂ ਇਹ ਰੋਡ ਆਪਣੇ ਕੋਲੇ ਗਮਾਡਾ ਨੇ ਆਪਣੇ ਅਧੀਨ ਲੈ ਲਿਆ। ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹਨੂੰ ਮਤਲਬ ਐਕਸਪੈਂਡ ਕਰਕੇ ਦਿੰਨੇ ਆ ਔਰ ਅਸੀਂ ਈਵਨ ਜਿਹੜੇ ਚੌਂਕ ਵੀ ਹੈਗੇ ਨੇ, ਤੁਸੀਂ ਉਹ ਵੀ ਡਿਵੈਲਪ ਨਹੀਂ ਕਰਨੇ, ਅਸੀਂ ਤੁਹਾਨੂੰ ਇਹਨੂੰ ਤਿਆਰ ਕਰਕੇ ਦੇਵਾਂਗੇ, ਉਸ ਤੋਂ ਬਾਅਦ ਇਹ ਕੰਮ ਤੁਸੀਂ ਕਰਨਾ ਹੈ। ਅਸੀਂ ਹੁਣ ਕਰੀਬ ਗਿਆਰਾਂ ਕਰੋੜ ਰੁਪਏ ਦੇ ਕੰਮ ਨੇ ਉਹ ਏ ਰੋਡਾਂ ਦੇ ਪਾਸ ਕੀਤੇ ਹੋਏ ਨੇ ਔਰ ਨੌਂ ਕਰੋੜ ਰੁਪਏ ਦੇ ਕੰਮ ਨੇ ਬੀ ਤੇ ਸੀ ਰੋਡ ਦੇ ਕੰਮ ਪਾਸ ਕੀਤੇ ਹੋਏ ਨੇ। ਉਹਦੇ ਵਿੱਚ ਮੈਂ ਸਮਝਦਾ ਕਿ ਅੱਸੀ ਪਰਸੈਂਟ ਦੇ ਰੋਡ ਦੇ ਮੋਹਾਲੀ ਦੇ ਰਸਤੇ ਹੈਗੇ ਆ, ਉਹ ਸਾਰੇ ਕਵਰ ਹੋ ਜਾਣਗੇ ਤੇ ਸਾਰੇ ਜਿਹੜੇ ਰੋਡ ਉਹ ਨਵੇਂ ਬਣ ਜਾਣਗੇ। ਉਹ ਜਿਹੜਾ ਸਾਡਾ ਇੱਕ ਤੋਂ ਲੈ ਗਿਆਰਾਂ ਫੇਜ਼ ਤੱਕ ਦਾ ਸੀਵਰੇਜ ਸਿਸਟਮ ਹੈਗਾ, ਉਹ ਸਾਨੂੰ ਇਮੀਡੀਏਟ ਉਹਨੂੰ ਚੇਂਜ ਕਰਨਾ ਬਣਦਾ। ਉਹਤੇ ਸੌ ਕਰੋੜ ਰੁਪਏ ਖਰਚਾ ਆਵੇ, ਉਹਤੇ ਦੋ ਸੌ ਕਰੋੜ ਰੁਪਏ ਖਰਚਾ ਆਵੇ, ਜੇਕਰ ਅਸੀਂ ਮੋਹਾਲੀ ਨੂੰ ਬਚਾਉਣਾ ਹੈ ਤਾਂ ਸਾਨੂੰ ਇਮੀਡੀਏਟ ਇਹ ਜਿਹੜਾ ਕੰਮ ਹੈ ਸਾਨੂੰ ਹੁਣੇ ਕਰਨਾ ਚਾਹੀਦਾ। ਸੋ ਅਸੀਂ ਟਾਈਮ ਟੂ ਟਾਈਮ, ਮੈਂ ਹਮੇਸ਼ਾ ਕਹਿੰਦਾ ਰਿਹਾ, ਵੈਸੇ ਤਾਂ ਹੁਣ ਬਰਸਾਤ ਸੀ, ਇਸ ਤੋਂ ਪਹਿਲਾਂ ਬਰਸਾਤ ਦੇ ਵਿੱਚ ਨੁਕਸਾਨ ਸਾਰੇ ਪਾਸੇ ਪੰਜਾਬ 'ਚ ਵੀ, ਕਈ ਹੋਰ ਸਟੇਟਾਂ 'ਚ ਵੀ ਨੁਕਸਾਨ ਹੋਇਆ। ਪਰ ਅਸੀਂ ਹੁਣ ਜਿੱਥੇ ਖੜੇ ਆ, ਇਹ ਕੁੰਬੜਾ ਤੋਂ ਲੈ ਕੇ ਜਿਹੜੀ ਰੋਡ ਹੈਗੀ ਆ, ਬਾਬਾ ਵਾਈਟ ਹਾਊਸ ਨੂੰ ਜਾਂਦੀ ਹੈਗੀ ਆ, ਪਹਿਲਾਂ ਇਸ ਰੋਡ ਦੀ ਮੇਨ ਟ੍ਰੈਫਿਕ ਸਾਰਾ ਇਹਦੇ ਹੁੰਦਾ ਸੀਗਾ। ਇਹ ਰੋਡ ਪਹਿਲਾਂ ਕਾਰਪੋਰੇਸ਼ਨ ਕੋਲ ਸੀ। ਉਸ ਤੋਂ ਬਾਅਦ ਡੇਢ ਸਾਲ ਪਹਿਲਾਂ ਇਹ ਰੋਡ ਆਪਣੇ ਕੋਲੇ ਗਮਾਡਾ ਨੇ ਆਪਣੇ ਅਧੀਨ ਲੈ ਲਿਆ। ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹਨੂੰ ਮਤਲਬ ਐਕਸਪੈਂਡ ਕਰਕੇ ਦਿੰਨੇ ਆ ਔਰ ਅਸੀਂ ਈਵਨ ਜਿਹੜੇ ਚੌਂਕ ਵੀ ਹੈਗੇ ਨੇ, ਤੁਸੀਂ ਉਹ ਵੀ ਡਿਵੈਲਪ ਨਹੀਂ ਕਰਨੇ, ਅਸੀਂ ਤੁਹਾਨੂੰ ਇਹਨੂੰ ਤਿਆਰ ਕਰਕੇ ਦੇਵਾਂਗੇ, ਉਸ ਤੋਂ ਬਾਅਦ ਇਹ ਕੰਮ ਤੁਸੀਂ ਕਰਨਾ ਹੈ। ਅਸੀਂ ਹੁਣ ਕਰੀਬ ਗਿਆਰਾਂ ਕਰੋੜ ਰੁਪਏ ਦੇ ਕੰਮ ਨੇ ਉਹ ਏ ਰੋਡਾਂ ਦੇ ਪਾਸ ਕੀਤੇ ਹੋਏ ਨੇ ਔਰ ਨੌਂ ਕਰੋੜ ਰੁਪਏ ਦੇ ਕੰਮ ਨੇ ਬੀ ਤੇ ਸੀ ਰੋਡ ਦੇ ਕੰਮ ਪਾਸ ਕੀਤੇ ਹੋਏ ਨੇ। ਉਹਦੇ ਵਿੱਚ ਮੈਂ ਸਮਝਦਾ ਕਿ ਅੱਸੀ ਪਰਸੈਂਟ ਦੇ ਰੋਡ ਦੇ ਮੋਹਾਲੀ ਦੇ ਰਸਤੇ ਹੈਗੇ ਆ, ਉਹ ਸਾਰੇ ਕਵਰ ਹੋ ਜਾਣਗੇ ਤੇ ਸਾਰੇ ਜਿਹੜੇ ਰੋਡ ਉਹ ਨਵੇਂ ਬਣ ਜਾਣਗੇ। ਔਰ ਜਿਹੜੀ ਸਭ ਤੋਂ ਵੱਡੀ ਆਪਾਂ ਸਮੱਸਿਆ ਜਿੱਥੇ ਖੜੇ ਆ, ਉੱਥੇ ਸਮੱਸਿਆ ਕੀ ਹੈਗੀ ਆ ਵੱਡੀ, ਐਸਡੀਓ ਸਾਹਿਬ ਖੜੇ ਆ ਸੰਦੀਪ ਸੈਣੀ ਜੀ, ਮਤਲਬ ਜੋ ਇੱਥੇ ਇੱਕ ਡਾਟ ਵਾਲਾ ਆਪਾਂ ਸੀਵਰੇਜ ਦੇਖ ਰਹੇ ਹਾਂ, ਥੱਲੇ ਡਾਟ ਪਈ ਹੋਈ ਆ। ਮੈਂ ਪਹਿਲਾਂ ਵੀ ਥੋੜੇ ਦਿਨ ਪਹਿਲਾਂ ਤੁਹਾਡੇ ਜਿਹੜੇ ਕਿਹਾ ਸੀਗਾ ਕਿ ਇੱਕ ਤੋਂ ਲੈ ਕੇ ਗਿਆਰਾਂ ਫੇਸ ਤੱਕ ਡਾਟ ਵਾਲਾ ਸੀਵਰੇਜ ਸਿਸਟਮ ਪਿਆ ਹੋਇਆ ਔਰ ਉਹ ਬੜਾ ਹੀ ਡੇਂਜਰਸ ਹੈ। ਉਹ ਜਦੋਂ ਡਾਟ ਕੋਈ ਗਿਰ ਜਾਂਦੀ ਆ ਤਾਂ ਉਹ ਜਿਹੜੀ ਡਾਟ ਹੈਗੀ ਆ, ਉਹ ਉੱਪਰ ਜੇ ਸੜਕ ਬਣੀ ਹੋਵੇ ਉਹ ਵੀ ਨੀਚੇ ਚਲੀ ਜਾਂਦੀ ਆ, ਮਿੱਟੀ ਵੀ ਨੀਚੇ ਚਲੀ ਜਾਂਦੀ ਆ ਔਰ ਉਹਨੂੰ ਰਿਪੇਅਰ ਕਰਨ ਨੂੰ ਬਹੁਤ ਟਾਈਮ ਲੱਗਦਾ ਹੈ। ਉਹਦਾ ਪਾਈਪਲਾਈਨ ਦਾ ਕੰਮ ਹੈ, ਲੇਟੈਸਟ ਅਸੀਂ ਜੋ ਪਾਈਪ ਪਾਉਂਦੇ ਹਾਂ, ਵੱਡੀ ਪਾਈਪ ਪਾਉਂਦੇ ਹਾਂ, ਉਹਨੂੰ ਮਤਲਬ ਰਿਪੇਅਰ ਨਹੀਂ ਕਰਨੀ ਪੈਂਦੀ ਔਰ ਇਸ ਤਰ੍ਹਾਂ ਵੀ ਨਹੀਂ ਹੁੰਦਾ ਕਦੇ ਕਿ ਵੀ ਡਾਟ ਬੈਠ ਜਾਵੇ। ਉਹ ਜਿਹੜਾ ਸਾਡਾ ਇੱਕ ਤੋਂ ਲੈ ਗਿਆਰਾਂ ਫੇਜ਼ ਤੱਕ ਦਾ ਸੀਵਰੇਜ ਸਿਸਟਮ ਹੈਗਾ, ਉਹ ਸਾਨੂੰ ਇਮੀਡੀਏਟ ਉਹਨੂੰ ਚੇਂਜ ਕਰਨਾ ਬਣਦਾ। ਉਹਤੇ ਸੌ ਕਰੋੜ ਰੁਪਏ ਖਰਚਾ ਆਵੇ, ਉਹਤੇ ਦੋ ਸੌ ਕਰੋੜ ਰੁਪਏ ਖਰਚਾ ਆਵੇ, ਜੇਕਰ ਅਸੀਂ ਮੋਹਾਲੀ ਨੂੰ ਬਚਾਉਣਾ ਹੈ ਤਾਂ ਸਾਡੇ ਵਾਸਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਨਹੀਂ ਜਿਹੜਾ ਸੀਵਰੇਜ ਸਿਸਟਮ ਜਿਵੇਂ ਮੋਹਾਲੀ ਦੇ ਵਿੱਚ ਡੇਲੀ ਹਰ ਰੋਜ਼ ਮਤਲਬ ਹ- ਨਵੀਆਂ ਫੈਮਲੀਆਂ ਆਉਂਦੀਆਂ ਨੇ ਔਰ ਰਸ਼, ਪੋਪੂਲੇਸ਼ਨ ਵੱਧ ਰਹੀ ਹੈ, ਤਾਂ ਮੈਂ ਸਮਝਦਾ ਵੀ ਆਪਾਂ ਨੂੰ ਅੱਗੇ ਅੱਗੇ ਬਹੁਤ ਵੱਡੀ ਮੁਸ਼ਕਲ ਆ ਸਕਦੀ ਆ। ਤਾਂ ਸਾਨੂੰ ਇਮੀਡੀਏਟ ਇਹ ਜਿਹੜਾ ਕੰਮ ਹੈ, ਸਾਨੂੰ ਹੁਣੇ ਕਰਨਾ ਚਾਹੀਦਾ। ਬਰਸਾਤ ਦੇ ਟਾਈਮ ਜਿਹੜੇ ਲੁੱਕ ਪਲਾਂਟ ਬੰਦ ਹੁੰਦੇ ਆ, ਉਹ ਪੰਦਰਾਂ ਤਰੀਕ ਤੋਂ ਜਿਹੜੇ ਹੈਗੇ ਲੁੱਕ ਪਲਾਂਟ ਸ਼ੁਰੂ ਹੁੰਦੇ ਆ। ਪਿੱਛੋਂ ਮਾਈਨਿੰਗ ਵੀ ਬੰਦ ਹੋਈ ਹੋਈ ਹੈਗੀ ਆ, ਉਦੋਂ ਬਜਰੀ ਕ੍ਰੈਸ਼ਰ ਜੋ ਵੀ ਰੇਤਾ ਬਜਰੀ ਆਉਣੀ ਹੈਗੀ ਆ, ਪਿੱਛੋਂ ਆਉਣੀ ਆ। ਤਾਂ ਮੈਨੂੰ ਲੱਗਦਾ ਕਿ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਜਿਹੜੇ ਕੰਮ ਹੈਗੇ ਆ, ਸੜਕਾਂ ਦੇ ਕੰਮ ਸਾਰੇ ਸ਼ੁਰੂ ਹੋ ਜਾਣਗੇ ਔਰ ਮਹੀਨੇ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਹੈਗੀਆਂ ਸਾਰੀਆਂ ਸੜਕਾਂ ਮੋਹਾਲੀ ਨਵੀਆਂ ਬਣ ਜਾਣਗੀਆਂ ਔਰ ਪੂਰੀ ਆਸ ਹੈ ਕਿ ਉਹ ਇਨ ਟਾਈਮ ਕੰਮ ਜਿਹੜਾ ਹੈਗਾ ਉਹ ਹੋ ਜਾਊ।